ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ ਪਹੁੰਚਿਆ ਅੱਜ ਨਗਰ ਕੌਂਸਲ ਸਾਹਨੇਵਾਲ ਵਿਖੇ, ਜਿੱਥੇ ਅੱਜ ਗਣਤੰਤਰ ਦਿਵਸ ਜਿਹੜਾ ਬੜੇ ਹੀ ਉਤਸ਼ਾਹ ਦੇ ਨਾਲ ਮਨਾਇਆ ਗਿਆ। ਸਮਾਗਮ ਮੌਕੇ ਮੁੱਖ ਮਹਿਮਾਨ ਜਿਹੜੇ ਨਗਰ ਕੌਂਸਲ ਸਾਹਨੇਵਾਲ ਦੇ ਪ੍ਰਧਾਨ ਸ਼੍ਰੀਮਤੀ ਪੂਜਾ ਰਾਣੀ ਅਤੇ ਨਗਰ ਕੌਂਸਲ ਦੇ ਈਓ ਬਿਕਰਮਜੀਤ ਸਿੰਘ ਅਤੇ ਸਾਹਨੇਵਾਲ ਦੇ ਪੰਦਰਾਂ ਵਾਰਡਾਂ ਦੇ ਸਮੂਹ ਕੌਂਸਲਰ ਵੱਲੋਂ ਝੰਡੇ ਦੀ ਰਸਮ ਜਿਹੜੀ ਅਦਾ ਕੀਤੀ ਗਈ ਹੈ। ਇਸ ਮੌਕੇ ਤੇ ਪੰਜਾਬ ਪੁਲਿਸ ਜਵਾਨਾਂ ਨੇ ਕੌਮੀ ਝੰਡੇ ਨੂੰ ਸਲਾਮੀ ਦਿੱਤੀ ਅਤੇ ਨਾਲ ਹੀ ਸਕੂਲ ਦੇ ਲੜਕੀਆਂ ਦੇ ਵੱਲੋਂ ਜਿਹੜਾ ਕਿ ਰਾਸ਼ਟਰੀ ਗੀਤ ਗਾਇਨ ਵੀ ਕੀਤਾ ਗਿਆ।
भारत माता की वंदे मातरम, वंदे मातरम। ਜੈ ਭੀਮ, ਜੈ ਭੀਮ, ਜੈ ਸੰਵਿਧਾਨ।
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗਣਤੰਤਰ ਦਿਵਸ ਦਾ ਅਸੀਂ ਝੰਡਾ ਲਹਿਰਾਇਆ, ਬਹੁਤ ਵਧੀਆ ਤਰੀਕੇ ਨਾਲ ਆਪਾਂ ਝੰਡਾ ਲਹਿਰਾਇਆ ਤੇ ਸਾਰੇ ਮੇਰੇ ਕੌਂਸਲ ਸਾਹਿਬਾਨ ਵੀ ਮੇਰੇ ਨਾਲ ਨੇ। ਤੇ ਅਸੀਂ ਅੱਜ ਇਹੀ ਸੰਦੇਸ਼ ਦਵਾਂਗੇ ਵੀ ਅਸੀਂ ਸਾਰੇ ਪੰਦਰਾਂ ਦੇ ਪੰਦਰਾਂ ਵਾਰਡ, ਸਾਰੇ ਮੇਰੇ ਕੌਂਸਲਰ ਸਾਹਿਬ, ਅਸੀਂ ਆਪਣੇ ਸਾਹਨੇਵਾਲ ਹਲਕੇ ਦਾ ਇੰਨਾ ਵਧੀਆ ਵਿਕਾਸ ਕਰਾਂਗੇ ਵੀ ਇੱਕ ਇੰਨਾ ਇਹਨੂੰ ਸੁੰਦਰ ਬਣਾ ਦੇਵਾਂਗੇ। ਜਿਹੜੇ ਪੰਜ ਛੇ ਸਾਲ ਤੋਂ ਵਿਕਾਸ ਰੁਕੇ ਹੋਏ ਆ, ਉਹ ਅਸੀਂ ਇਹਨੂੰ ਤੁਸੀਂ ਦੋ ਸਾਲ ਤੋਂ ਬਾਅਦ ਦੇਖੋਗੇ ਵੀ ਸਾਹਨੇਵਾਲ ਹਲਕਾ ਇੱਕ ਇੱਕ ਬਹੁਤ ਵਧੀਆ ਇਲਾਕਾ ਬਣ ਗਿਆ। ਸਾਰੇ ਰਲ ਕੇ ਆਪਣੇ ਜਿਹੜੇ ਪੰਦਰਾਂ ਦੇ ਪੰਦਰਾਂ ਕੌਂਸਲਰ ਨੇ, ਇਹ ਕੌਂਸਲਰ ਨਹੀਂ ਹੈ, ਇਹ ਸਾਰੇ ਹੀ ਪ੍ਰਧਾਨ ਹੈ ਮੇਰੇ ਲਈ, ਇਹ ਸਾਰੇ ਮੇਰੇ ਪ੍ਰਧਾਨ ਹੈ ਔਰ ਮਤਲਬ ਮੇਰਾ ਬਹੁਤ ਸਾਥ ਦਿੰਦੇ ਨੇ ਮੇਰੀਆਂ ਵੱਡੀਆਂ ਭੈਣਾਂ, ਦੇਖੋ ਮੇਰੇ ਵੱਡੇ ਭਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਗਣਤੰਤਰ ਦਿਵਸ ਤੇ ਸਾਰੇ ਹੀ ਭੈਣ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ। ਸਾਡੇ ਈਓ ਸਾਹਿਬ, ਸਾਡੇ ਸਾਰੇ ਹੀ ਕੌਂਸਲਰ ਸਾਹਿਬਾਨ ਬਹੁਤ ਹੀ ਪਿਆਰ ਸਤਿਕਾਰ ਨਾਲ ਜਿਨ੍ਹਾਂ ਨੇ ਗਣਤੰਤਰ ਦਿਵਸ ਮਨਾਇਆ ਹੈ, ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਆ।
ਇਹਨਾਂ ਵੱਲੋਂ ਜਿਹੜੀ ਝੰਡਾ ਰਸਮ ਅਦਾ ਕੀਤੀ,
ਝੰਡੇ ਦੀ ਰਸਮ ਕੀਤੀ ਗਈ ਹੈ ਜੀ। ਸਾਰੇ ਸਾਡੇ ਕੌਂਸਲਰ ਸਾਹਿਬਾਨਾਂ ਦੇ ਬੜੇ ਹੀ ਪਿਆਰ ਸਤਿਕਾਰ ਨਾਲ ਸਾਰੇ ਹੀ ਕੌਂਸਲਰ ਸਾਹਿਬਾਨਾਂ ਨੇ ਝੰਡੇ ਦੀ ਰਸਮ ਅਦਾ ਕੀਤੀ ਆ, ਬਹੁਤ ਹੀ ਖੁਸ਼ੀ ਨਾਲ, ਬਹੁਤ ਹੀ ਪਿਆਰ ਨਾਲ।
ਪ੍ਰਧਾਨ ਵੀ ਕੀਤੇ ਗਏ ਹੋ, ਤਾਂ ਕੀ ਮੈਸੇਜ ਦਿਓਗੇ ਅੱਜ?
ਮੈਸੇਜ ਸਰ ਸਾਰਿਆਂ ਨੂੰ ਇਹ ਦਵਾਂਗੇ ਵੀ ਸਾਰੇ ਹੀ ਭਰਾਵਾਂ ਨੂੰ ਤੇ ਵਾਸੀਆਂ ਨੂੰ, ਸਾਹਨੇਵਾਲ ਵਾਸੀਆਂ ਨੂੰ ਮੈਸੇਜ ਦੇਣਾ ਚਾਹੁੰਦੇ ਆ ਵੀ ਅਸੀਂ ਜਿੰਨੇ ਵੀ ਕੌਂਸਲਰ ਭਰਾ ਵਾਂ, ਸਾਰੇ ਹੀ ਤਨੋ ਮਨੋ ਪੂਰਾ ਜ਼ੋਰ ਲਾ ਕੇ ਸਾਹਨੇਵਾਲ ਦਾ ਵਿਕਾਸ ਕਰਾਂਗੇ ਤੇ ਸਾਰੇ ਹੀ ਸਾਡਾ ਪਿਆਰ ਨਾਲ ਸਹਿਯੋਗ ਦੇਣ। ਜਿੱਥੇ ਕੋਈ ਕਮੀ ਪੇਸ਼ੀ ਆਉਂਦੀ ਹੈ, ਸਾਨੂੰ ਜ਼ਰੂਰ ਦੱਸਣ। ਅਸੀਂ ਵਾਅਦਾ ਕਰਦੇ ਹਾਂ ਵੀ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਅ, ਨਹੀਂ ਆਉਣ ਦੇਵਾਂਗੇ, ਘਾਟਾ ਨਹੀਂ ਆਉਣ ਦੇਵਾਂਗੇ।
ਅੱਜ ਦੇ ਇਸ ਦਿਨ ਦੀਆਂ, ਗਣਤੰਤਰ ਦੇ ਦਿਵਸ ਦੀ ਦਿਵਸ ਦੇ ਦਿਨ ਦੀਆਂ ਇਲਾਕਾ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਔਰ ਪੂਰੇ ਭਾਰਤ ਵਾਸੀਆਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਮੇਰੇ ਭੈਣ ਭਰਾ ਸਾਰਿਆਂ ਨੂੰ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਨੇ ਬੜਾ ਸੰਘਰਸ਼ ਕੀਤਾ। ਸੰਘਰਸ਼ ਕਰਨ ਤੋਂ ਬਾਅਦ ਤਾਂ ਜਾ ਕੇ ਸਾਨੂੰ ਇਹ ਇਹ ਦਿਨ ਮਿਲਿਆ, ਦੇਖਣ ਨੂੰ ਮਿਲਿਆ। ਸੋ ਅੱਜ ਦੇ ਇਸ ਦਿਨ ਦੀਆਂ ਸਾਰਿਆਂ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ, ਕਿਉਂਕਿ ਅੱਜ ਸਾਡੇ ਸ਼ਹਿਰ ਲੁਧਿਆਣੇ ਦੇ ਵਿੱਚ ਵੀ ਕਾਫੀ ਵੱਡਾ ਅਸੀਂ ਰੈਲੀ ਕੱਢ ਰਹੇ ਹਾਂ, ਤਾਂ ਜੋ ਕੀ ਆ ਵੀ ਜਾਗਰਤੀ ਹੈ ਜਿਹੜੀ ਉਹ ਲੋਕਾਂ ਦੇ ਵਿੱਚ ਆਵੇ, ਕਿਉਂਕਿ ਜਿਹੜਾ ਇਹ ਸੰਵਿਧਾਨ ਸੀਗਾ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ ਦੇ ਵਿੱਚ ਲਿਖਿਆ ਗਿਆ। ਬੱਤੀ ਬੱਤੀ ਡਿਗਰੀਆਂ ਹਾਸਲ ਕੀਤੀਆਂ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਨੇ, ਔਰ ਉਹਨਾਂ ਨੇ ਸੰਵਿਧਾਨ ਦੀ ਜਦੋਂ ਲਿਖਿਆ ਤਾਂ ਫਿਰ ਉਸ ਤੋਂ ਬਾਅਦ ਇਹ ਤਾਂ ਸਾਨੂੰ ਅਧਿਕਾਰ ਮਿਲੇ ਆ, ਕੱਪੜੇ ਪਾਉਣ ਦਾ ਅਧਿਕਾਰ, ਰੋਟੀ ਖਾਣ ਦਾ ਅਧਿਕਾਰ, ਕੋਠੀਆਂ ਪਾਉਣ ਦਾ ਅਧਿਕਾਰ, ਗੱਡੀਆਂ ਮੋਟਰਾਂ ਲੈਣ ਦਾ ਅਧਿਕਾਰ। ਦਲਿਤ ਸਮਾਜ ਬਾਰੇ ਉਹਨਾਂ ਨੇ ਸੋਚਿਆ ਤੇ ਮਹਿਲਾ ਨੂੰ ਵੀ ਉਹਨਾਂ ਨੇ ਅੱਗੇ ਰੱਖਿਆ। ਸੋ ਬਹੁਤ ਇਸ ਤਰ੍ਹਾਂ ਦੀਆਂ ਜਿਹੜੀਆਂ ਅੱਜ ਦੇ ਦਿਨ ਦੀਆਂ ਜਿਹੜੀ ਆਜ਼ਾਦੀ ਹੈ, ਇਹ ਸਾਨੂੰ ਅਸਲ ਤਾਂ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਨੇ ਅੱਜ ਦਿਲਾਈ ਹੈ। ਸੋ ਅਸੀਂ ਉਹਨਾਂ ਨੂੰ ਵੀ ਸਲੂਟ ਕਰਦੇ ਹਾਂ, ਡਾਕਟਰ ਬੀ ਆਰ ਅੰਬੇਦਕਰ ਸਾਹਿਬ ਨੂੰ। ਸੋ ਸਾਰੇ ਇਲਾਕਾ ਨਿਵਾਸੀਆਂ ਨੂੰ ਵੀ ਇਹੀ ਕਹਿੰਦੇ ਹਾਂ ਵੀ ਅੱਜ ਦੇ ਦਿਨ ਨੂੰ ਬਹੁਤ ਹੀ ਖੁਸ਼ੀ ਦੇ ਨਾਲ ਮਨਾਇਆ ਕਰੋ, ਤਾਂ ਜੋ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇ ਵੀ ਜਿਹੜੀਆਂ ਸਾਡੀਆਂ ਇਹ ਪੁਰਾਣੇ ਬਜ਼ੁਰਗਾਂ ਨੇ ਕੁਰਬਾਨੀਆਂ ਕੀਤੀਆਂ ਹੋਈਆਂ ਨੇ, ਉਹਨਾਂ ਦੇ ਮੁਤਾਬਕ ਹੀ ਵੀ ਅਸੀਂ ਇਸ ਦੁਨੀਆ ਦੇ ਵਿੱਚ ਘੁੰਮ ਫਿਰ ਰਹੇ ਹਾਂ, ਆਪਣੇ ਮਨ ਭਾਉਂਦਾ ਸਾਰਾ ਇਤਿਹਾਸ ਰਚ ਰਚ ਸਕਦੇ ਹਾਂ।